ਅਸੀਂ ਬਾਬਲ ਬੇਟੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਬਾਬਲ ਬੇਟੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ, ਨਦੀਓਂ ਪਾਰ, ਪਰਬਤ ਸਾਡੇ ਆਲ੍ਹਣੇ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ, ਨਦੀਓਂ ਪਾਰ, ਪਰਬਤ ਸਾਡੇ ਆਲ੍ਹਣੇ। ਅਸੀਂ ਵੀਰੇ ਭੈਣਾਂ ਚਾਰ, ਚਾਰੇ ਲਾਡਲੀਆਂ। ਅਸੀਂ ਵੀਰੇ ਭੈਣਾਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ, ਨਦੀਓਂ ਪਾਰ, ਪਰਬਤ ਸਾਡੇ ਆਲ੍ਹਣੇ। ਅਸੀਂ ਉੱਡੀਆਂ ਵਾਰੋ ਵਾਰ, ਨਦੀਓਂ ਪਾਰ, ਖੰਭ ਖਿਲਾਰ, ਪਰਬਤ ਸਾਡੇ ਆਲ੍ਹਣੇ। ਅਸੀਂ ਮਾਮੇ ਭਣੇਵੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਮਾਮੇ ਭਣੇਵੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ, ਨਦੀਓਂ ਪਾਰ, ਪਰਬਤ ਸਾਡੇ ਆਲ੍ਹਣੇ। ਅਸੀਂ ਚਾਚੇ ਭਤੀਜੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਚਾਚੇ ਭਤੀਜੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ, ਨਦੀਓਂ ਪਾਰ, ਪਰਬਤ ਸਾਡੇ ਆਲ੍ਹਣੇ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਿਲਾਰ, ਨਦੀਓਂ ਪਾਰ, ਪਰਬਤ ਸਾਡੇ ਆਲ੍ਹਣੇ।